ਹੁਣ ਇਸ ਤੋਂ ਅੱਗੇ ਸ਼ੁਰੂ ਕਰਦੇ ਹਾਂ। ਖਾਲਸਾ ਸਿਰਜਣਾ ਸਮਾਗਮ ਦਾ ਇੰਤਜ਼ਾਮ ਕਰਨਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਜੀ ਦੀ ਸੋਲਾਂ ਸੌ ਛਿਆਨਵੇਂ ਤੋਂ ਸੋਲਾਂ ਸੌ ਨੜਿਨਵੇਂ ਤੱਕ ਦਸਵੇਂ ਪਾਤਸ਼ਾਹ ਜੀ ਦੀ ਆਗਿਆ ਵਿੱਚ ਸੇਵਾ ਨਿਭਾ ਕੇ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ ਭਾਈ ਮਨੀ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਆ ਗਏ। ਇੱਕ ਵਿਸਾਖ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਸਿਰਜਣਾ ਸਮਾਗਮ ਦਾ ਸਾਰਾ ਪ੍ਰਬੰਧ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪਵਿੱਤਰ ਸਥਾਨ 'ਤੇ ਭਾਈ ਮਨੀ ਸਿੰਘ ਜੀ ਅਤੇ ਭਾਈ ਚੌਪਤ ਰਾਏ ਜੀ ਨੇ ਕੀਤਾ। ਗੁਰੂ ਕੀਆਂ ਸਾਖੀਆਂ ਤੇ ਸੰਪਾਦਕ ਪਿਆਰਾ ਸਿੰਘ ਪਦਮ ਪੰਨਾ ਇੱਕ ਸੌ ਵੀਹ 'ਤੇ ਲਿਖਦੇ ਹਨ, ਚੜ੍ਹਦੇ ਸਾਲ ਸਤਾਰਾਂ ਸੇ ਪਚਾਵਨ ਸਹੀ ਸੰਮਤ ਸਤਾਰਾਂ ਸੌ ਛਪੰਜਾ ਵਿਸਾਖ ਵਿਸਾਖੀ ਤੇ ਕੇ ਏਕ ਦਿਵਸ ਪਹਿਲੇ ਦੀਵਾਨ ਮਨੀ ਰਾਮ ਮਨੀ ਸਿੰਘ ਸੋ ਬਚਨ ਹੁਆ, ਪਾਂਚ ਦਬੋ ਅਲਾਹਿਦਾ ਅਲਾਹਿਦਾ ਲਾਏ ਦੀਏ ਜਾਏ। ਅਗਲੇ ਦਿਵਸ ਵਿਸਾਖੀ ਕੋ ਦਿਹੂੰ ਸੁਬਹ ਰਬਾਬੀਆ ਸ੍ਰੀ ਆਸਾ ਜੀ ਕੀ ਵਾਰ ਕਾ ਕੀਰਤਨ ਕਰਾ। ਪਸ਼ਚਾਤ ਭਾਈ ਮਨੀ ਰਾਮ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਏਕ ਸ਼ਬਦ ਦੀ ਕਥਾ ਵੀ ਕਥਾ ਕੀ। ਉਪਰੰਤ ਸ੍ਰੀ ਦਸ਼ਮੇਸ਼ ਖਾਲਸਾ ਹੋਏ ਸ੍ਰੀ ਸਾਹਿਬ ਮਿਆਨ ਸੇ ਨਿਕਾਲਾ। ਬਚਨ ਹੋਆ, ਭਾਈ ਸਿੱਖੋ, ਮੁਝੇ ਕਿਸੀ ਸਿੱਖ ਕਾ ਸੀਸ ਚਾਹੀਏ, ਛੇਤੀ ਕਰੋ, ਦੇਰ ਨ ਲਗਾਏ। ਤੀਨ ਬਾਰ ਮੁਖ ਥੀ ਯਹੀ ਬਚਨ ਕੀਆ। ਭਾਈ ਨੰਦ ਲਾਲ ਜੀ ਇੱਕ ਪਾਵਨ ਸਥਾਨ 'ਤੇ ਪੰਦਰਾਂ ਫਰਵਰੀ ਸੋਲਾਂ ਸੌ ਪਚਾਨਵੇਂ ਈਸਵੀ ਨੂੰ ਮੁਲਤਾਨ ਦੀ ਸੰਗਤ ਨਾਲ ਪੁੱਜੇ ਸਨ। ਇਹਨਾਂ ਨੇ ਵੀ ਸੰਗਤ ਲਈ ਲੰਗਰ ਦਾ ਸਿੱਖਾਂ ਨਾਲ ਮਿਲ ਕੇ ਇੰਤਜ਼ਾਮ ਕੀਤਾ। ਜਿਸ ਸਮੇਂ ਦਸਵੇਂ ਪਾਤਸ਼ਾਹ ਜੀ ਨੇ ਆਪਣੇ ਭੇਸ ਬਦਲ ਕੇ ਗੁਰੂ ਕੇ ਲੰਗਰ ਦੀ ਪਰਖ ਕੀਤੀ, ਤਾਂ ਉਸ ਸਮੇਂ ਭਾਈ ਨੰਦ ਲਾਲ ਜੀ ਲੰਗਰ ਦੀ ਪਰਖ ਵਿੱਚ ਸੰਪੂਰਨ ਨਿੱਤਰੇ ਸਨ। ਦਸਵੇਂ ਪਾਤਸ਼ਾਹ ਜੀ ਭਾਈ ਨੰਦ ਲਾਲ ਜੀ ਦੀ ਸੇਵਾ 'ਤੇ ਬੜੇ ਪ੍ਰਸੰਨ ਹੋਏ। ਖਾਲਸਾ ਪੰਥ ਦੀ ਸਾਜਨਾ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਪਾਉਂਟਾ ਸਾਹਿਬ ਜੀ ਸਾਹਿਬ ਜੀ ਵਿਖੇ ਲਗਭਗ ਸਾਢੇ ਚਾਰ ਸਾਲ ਰਹਿ ਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਭਾਰੀ ਸਿੱਖ ਯੋਧਿਆਂ ਅਤੇ ਪਰਿਵਾਰ ਸਹਿਤ ਸਤਾਈ ਅਕਤੂਬਰ ਸੋਲਾਂ ਸੌ ਅਠਾਸੀ ਨੂੰ ਵਾਪਸ ਆ ਗਏ। ਸਤਿਗੁਰੂ ਜੀ ਦੇ ਨਾਲ ਭਾਈ ਮਨੀ ਸਿੰਘ ਜੀ ਵੀ ਆਏ। ਆਉਂਦਿਆਂ ਹੀ ਆਪ ਜੀ ਨੇ ਕਿਲ੍ਹਿਆਂ ਦੀ ਉਸਾਰੀ ਕਰਵਾਈ। ਦਸ਼ਮੇਸ਼ ਜੀ ਨੇ ਇਹ ਧਾਰ ਲਿਆ ਸੀ ਕਿ ਅਜਿਹੇ ਪੰਥ ਦੀ ਸਿਰਜਣਾ ਕੀਤੀ ਜਾਵੇ ਜੋ ਜ਼ਬਤ ਤੋਂ ਅਨਿਆਏ ਦੇ ਵਿਰੁੱਧ ਨਿਰਭੈ ਹੋ ਕੇ ਮੁਕਾਬਲੇ ਲਈ ਡਟ ਜਾਵੇ।
ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਦੀ ਪੂਰਤੀ ਲਈ ਹੁਕਮਨਾਮੇ ਭੇਜ ਦਿੱਤੇ ਕਿ ਵਿਸਾਖੀ ਦੀ ਸੰਗਰਾਂਦ ਸੰਮਤ ਸਤਾਰਾਂ ਸੌ ਛਪੰਜਾ ਬਿਕਰਮੀ ਦੇ ਮੌਕੇ 'ਤੇ ਸਮੂਹ ਸਿੱਖ ਸੰਗਤਾਂ ਨੂੰ ਅਨੰਦਪੁਰ ਸਾਹਿਬ ਪਹੁੰਚਣ ਪਹੁੰਚਣ। ਖਾਲਸਾ ਪੰਥ ਦੇ ਨਿਸ਼ਾਨ ਨੂੰ ਸਪਸ਼ਟ ਕਰਦਾ ਹੋਇਆ ਦਸ਼ਮੇਸ਼ ਪਿਤਾ ਜੀ ਦਾ ਦਰਬਾਰੀ ਕਵੀ ਸੈਨਾਪਤੀ ਸ੍ਰੀ ਗੁਰੂ ਸੋਭਾ ਗ੍ਰੰਥ ਵਿੱਚ ਲਿਖਦਾ ਹੈ। ਕਲ ਮਹਿ ਕਰਨਹਾਰ ਨਿਰੰਕਾਰ ਕਲਾ ਧਾਰ, ਜਗ ਕੋ ਉਧਾਰਨੇ ਗੋਬਿੰਦ ਸਿੰਘ ਆਜੋ ਹੈ। ਅਸੁਰ ਸੰਘਾਰਵੇ ਕੋ ਦੁਰਜਨ ਕੇ ਮਾਰਵੇ ਕੋ, ਸੰਕਟ ਨਿਵਾਰਵੇ ਕੋ ਖਾਲਸਾ ਬਨ ਆਜੋ ਹੈ। ਭੱਟ ਬਹੀ ਅਨੁਸਾਰ ਸਭ ਕੋ ਨੀਲ ਅੰਬਰ ਪਹਿਨਾਇਆ ਤਥਾ ਚੁਣੇ ਗਏ ਪੰਜ ਸਿੰਘ ਨੀਲੇ ਲਿਬਾਸ ਵਿੱਚ ਹੀ ਸਨ। ਕਵੀ ਸੈਨਾਪਤੀ ਗਿਆਨੀ ਗਿਆਨ ਸਿੰਘ ਜੀ ਲਿਖਤ ਖਾਲਸਾ ਸਾਜਣ ਦੀ ਮਿਤੀ ਤਵਾਰੀਖ ਗੁਰੂ ਖਾਲਸਾ ਵਿੱਚ ਉਨੱਤੀ ਮਾਰਚ ਸੋਲਾਂ ਸੌ ਨੜਿਨਵੇਂ ਲਿਖਦਾ ਹੈ। ਇਸ ਮਹਾਨ ਕਾਰਜ ਵਾਸਤੇ ਸਤਿਗੁਰੂ ਜੀ ਨੇ ਦੇਸ਼ ਦੇ ਸਾਰੇ ਪਾਸੇ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਹੁਕਮਨਾਮੇ ਭੇਜ ਦਿੱਤੇ ਕਿ ਵਿਸਾਖੀ ਦੀ ਸੰਗਰਾਂਦ ਸੰਮਤ ਸਤਾਰਾਂ ਸੌ ਛਪੰਜਾ ਦਿਨ ਬੁੱਧਵਾਰ ਨੂੰ ਸਭ ਸੰਗਤਾਂ ਨੂੰ ਅਨੰਦਪੁਰ ਸਾਹਿਬ ਵਿਖੇ ਹੁੰਮ ਹੁਮਾ ਕੇ ਪਹੁੰਚਣ। ਇਤਿਹਾਸ ਅਨੰਦਪੁਰ ਸਾਹਿਬ ਦਾ ਲਿਖਾਰੀ ਡਾਕਟਰ ਹਰਜਿੰਦਰ ਸਿੰਘ ਦਲਗੀਰ ਖਾਲਸਾ ਪ੍ਰਗਟ ਕਰਨ ਦਾ ਸਾਲ ਉਨੱਤੀ ਮਾਰਚ ਸੋਲਾਂ ਸੌ ਅਠਾਨਵੇਂ ਲਿਖਦਾ ਹੈ। ਦਸ਼ਮੇਸ਼ ਯਾਤਰਾ ਦੇ ਕਰਤਾ ਸੰਤਾ ਸਿੰਘ ਤਾਤਲੇ ਖਾਲਸਾ ਸਾਜਣ ਸਾਜਨਾ ਸੰਨ ਸੋਲਾਂ ਸੌ ਨੜਿਨਵੇਂ ਮਾਰਚ ਉਨੱਤੀ ਵਿਸਾਖ ਸਤਾਰਾਂ ਸੌ ਛਪੰਜਾ ਦਿਨ ਬੁੱਧਵਾਰ ਮੰਨਦਾ ਹੈ। ਪੰਜਾਂ ਪਿਆਰਿਆਂ ਵਿੱਚੋਂ ਭਾਈ ਸਾਹਿਬ ਸਿੰਘ ਪਿੰਡ ਨੰਗਲ ਸ਼ਹੀਦਾਂ, ਜ਼ਿਲ੍ਹਾ ਹੁਸ਼ਿਆਰਪੁਰ ਦਾ ਵਸਨੀਕ ਸੀ। ਬਚਿੱਤਰ ਜੀਵਨ ਗੁਰੂ ਗੋਬਿੰਦ ਸਿੰਘ, ਲੇਖਕ ਸੋਢੀ ਤੇਜਾ ਸਿੰਘ, ਪੰਨਾ ਤਿੰਨ ਸੌ ਅਠਾਰਾਂ। ਦਸ਼ਮੇਸ਼ ਯਾਤਰਾ ਦਾ ਪ੍ਰਸਿੱਧ ਲਿਖਾਰੀ ਸਰਦਾਰ ਸੰਤਾ ਸਿੰਘ ਤਾਤਲੇ ਪੰਨਾ ਦੋ ਸੌ ਛੱਬੀ 'ਤੇ ਖਾਲਸਾ ਸਾਜਨਾ ਬਾਰੇ ਲਿਖਦਾ ਹੈ। ਗੁਰੂ ਵਾਲੇ ਬਣਨ ਦੀ ਧਾਰਾ ਜਗਤ ਗੁਰੂ ਸੀ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਲਾਗੂ ਕੀਤੀ ਗਈ ਸੀ। ਉਸ ਸਮੇਂ ਅੰਮ੍ਰਿਤ ਪਾਨ ਕਰਨ ਦੀ ਵਿਧੀ ਚਰਨ ਪਾਹੁਲ ਦੁਆਰਾ ਸੰਪੂਰਨ ਕੀਤੀ ਜਾਂਦੀ ਸੀ। ਉਸ ਸਮੇਂ ਅੰਮ੍ਰਿਤ ਪਾਨ ਕਰਨ ਦੀ ਵਿਧੀ ਚਰਨ ਪਾਹੁਲ ਦੁਆਰਾ ਸੰਪੂਰਨ ਕੀਤੀ ਜਾਂਦੀ ਸੀ, ਪਰੰਤੂ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਮਾਰਚ ਉਨੱਤੀ ਮੁਤਾਬਕ ਵਿਸਾਖ ਪਹਿਲੀ ਸੰਮਤ ਸਤਾਰਾਂ ਸੌ ਛਪੰਜਾ ਦਿਨ ਬੁੱਧਵਾਰ ਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ 'ਤੇ ਦਸ਼ਮੇਸ਼ ਪਿਤਾ ਜੀ ਨੇ ਗੁਰੂ ਧਾਰਨ ਕਰਨ ਦੀ ਵਿਧੀ ਚਰਨ ਪੌਲ ਦੀ ਬਜਾਏ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਵਿੱਚ ਤਬਦੀਲ ਕਰ ਦਿੱਤਾ ਦਿੱਤੀ, ਜੋ ਕਿ ਅੱਜ ਕੱਲ੍ਹ ਸੋਲਾਂ ਸੌ ਨੜਿਨਵੇਂ ਤੋਂ ਖਾਲਸਾ ਪੰਥ ਵਿੱਚ ਚਾਲੂ ਹੈ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਬਿਕਰਮੀ ਸੰਮਤ ਸਤਾਰਾਂ ਸੌ ਛਪੰਜਾ ਵਿਸਾਖੀ ਦੇ ਦਿਹਾੜੇ ਦਿਨ ਬੁੱਧਵਾਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਅੱਸੀ ਹਜ਼ਾਰ ਦੇ ਭਾਰੀ ਪੰਥਕ ਇਕੱਠ ਵਿੱਚੋਂ ਪੰਜ ਸਿੰਘਾਂ ਦੇ ਸੀਸ ਲੈ ਕੇ ਪੰਜ ਬਾਣੀਆਂ ਜਪ ਜਪੁਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦਿ ਸਵਈਏ, ਚੌਪਈ ਸਾਹਿਬ ਅਤੇ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਖੰਡੇ ਦੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ। ਗੁਰੂ ਕੀ ਕੀਆਂ ਸਾਖੀਆਂ ਅਨੁਸਾਰ ਗੁਰੂ ਜੀ ਨੇ ਦੀਵਾਨ ਧਰਮ ਚੰਦ ਸੇ ਕਹਾ, ਤੁਮ ਏਕ ਪਥਰੀ ਕਾ ਕੁੰਡਾ ਤੇ ਲੋਹੇ ਕਾ ਬਾਟਾ ਅਤੇ ਖਾਂਡਾ ਲੈ ਆਈਏ। ਬਚਨ ਪਾਏ ਦੀਵਾਨ ਜੀ ਲੈ ਆਏ। ਗੁਰੂ ਜੀ ਨੇ ਸਤਲੁਜ ਨਦੀ ਦਾ ਪਾਣੀ ਪਾਇਆ, ਪੌਲ ਤਿਆਰ ਕੀਤੀ। ਪਾਂਚੋਂ ਸਿੱਖੋਂ ਕੋ ਸਾਮੇ ਖੰਡਾ ਫੇਰਨੇ ਲੱਗੇ। ਪ੍ਰਥਮੇ ਸ੍ਰੀ ਜਪੁਜੀ ਸਾਹਿਬ ਕਾ ਪਾਠ ਕੀਆ। ਮਾਤਾ ਜੀਤੋ ਜੀ ਨੇ ਪਤਾਸੇ ਪਾਏ। ਉਪਰੰਤ ਜਾਪ, ਸਵਈਏ, ਚੌਪਈ ਦਾ ਉਚਾਰਨ ਕਰ ਸ੍ਰੀ ਆਨੰਦ ਸਾਹਿਬ ਕਾ ਪਾਠ ਕੀਆ। ਬਾਟਾ ਤਿਆਰ ਹੋਇਆ। ਜਾਨੇ ਕੇ ਬਾਅਦ ਖਲੋ ਖਲੋ ਹੋਏ ਅਰਦਾਸ ਕੀ। ਅੰਤ ਪਾਂਚੋਂ ਕੋ ਅੰਮ੍ਰਿਤ ਚੁਆਇਆ। ਪਾਂਚ ਹੀ ਬਾਰ ਸ੍ਰੀ ਮੁਖ ਥੀ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਗਜਾਈ। ਡਾਕਟਰ ਮਹਿੰਦਰ ਕੌਰ ਇਤਿਹਾਸ ਮਾਤਾ ਸੁੰਦਰੀ ਜੀ ਵਿੱਚ ਇਸ ਕਰਿਸ਼ਮੇ ਨੂੰ ਇਉਂ ਲਿਖਦੇ ਹਨ। ਹੁਣ ਅੰਮ੍ਰਿਤ ਛਕਾਉਣ ਦੀ ਤਿਆਰੀ ਆਰੰਭ ਹੋਈ। ਇੱਕ ਲੋਹੇ ਦਾ ਬਾਟਾ ਮੰਗਵਾਇਆ ਗਿਆ। ਉਸ ਵਿੱਚ ਨਿਰਮਲ ਜਲ ਪਾਇਆ। ਗੁਰੂ ਜੀ ਦੇ ਮਹਿਲ ਮਾਤਾ ਜੀਤੋ ਜੀਤੋ ਨੇ ਪਤੀ ਦੇ ਹੁਕਮ ਅਨੁਸਾਰ ਪਤਾਸੇ ਲਿਆ ਕੇ ਬਾਟੇ ਵਿੱਚ ਪਾਉਣੇ ਸ਼ੁਰੂ ਕੀਤੇ। ਦਸਮ ਪਾਤਸ਼ਾਹ ਜੀ ਨੇ ਲੋਹੇ ਦੇ ਬਾਟੇ ਵਿੱਚ ਪਏ ਪਤਾਸਿਆਂ ਨੂੰ ਦੋ ਧਾਰੇ ਖੰਡੇ ਨਾਲ ਹਿਲਾਉਣਾ ਸ਼ੁਰੂ ਕੀਤਾ। ਦਸ਼ਮੇਸ਼ ਪਿਤਾ ਜੀ ਨੇ ਪੰਜਾਂ ਬਾਣੀਆਂ ਜਪੁਜੀ ਸਾਹਿਬ, ਜਾਪ ਸਾਹਿਬ, ਅੰਮ੍ਰਿਤ ਸਵਈਏ, ਚੌਪਈ ਸਾਹਿਬ ਅਤੇ ਆਨੰਦ ਸਾਹਿਬ ਦਾ ਪਾਠ ਕਰਕੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ। ਫਿਰ ਦਸ਼ਮੇਸ਼ ਪਿਤਾ ਜੀ ਨੇ ਪੰਜਾਂ ਪਿਆਰਿਆਂ ਨੂੰ ਬੇਨਤੀ ਕੀਤੀ, ਖਾਲਸਾ ਜੀ, ਹੁਣ ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ। ਪੰਜ ਪਿਆਰੇ ਇਹ ਸੁਣ ਕੇ ਹੈਰਾਨ ਹੋ ਗਏ। ਪੰਜਾਂ ਪਿਆਰਿਆਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਆਪਣੇ ਰਹਿਬਰ ਨੂੰ ਅੰਮ੍ਰਿਤ ਪਾਨ ਕਰਾਇਆ। ਇਸੇ ਤੱਥ ਨੂੰ ਭਾਈ ਗੁਰਦਾਸ ਜੀ ਨੇ ਇਉਂ ਸੰਕੇਤ ਸੰਕੇਤ ਕੀਤਾ ਹੈ। ਬਾਹੇ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹ ਵਾਹ ਬਾਬਾ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਸ ਪਰੰਪਰਾ ਪਰੰਪਰਾ ਤੋਂ ਬਾਅਦ ਮਰਦ ਅਗੰਬੜਾ ਬਹੁਤ ਸਾਰੇ ਹੋਰ ਸਿੱਖ ਖਾਲਸਾਈ ਜਥੇਬੰਦੀ ਵਿੱਚ ਪ੍ਰਵੇਸ਼ ਹੋਣ ਲਈ ਸਤਿਗੁਰੂ ਜੀ ਦੇ ਆਰੰਭਕ ਸੰਪਤ ਪ੍ਰਾਪਤ ਕਰਨ ਲਈ ਹਾਜ਼ਰ ਹੋ ਗਏ, ਜਿਨ੍ਹਾਂ ਵਿੱਚ ਭਾਈ ਰਾਮ ਸਿੰਘ, ਭਾਈ ਦੇਵਾ ਸਿੰਘ, ਭਾਈ ਟਹਿਲ ਸਿੰਘ, ਭਾਈ ਈਸ਼ਰ ਸਿੰਘ, ਭਾਈ ਫਤਿਹ ਸਿੰਘ। ਇਹਨਾਂ ਸਿੰਘਾਂ ਨੂੰ ਸਤਿਗੁਰੂ ਜੀ ਨੇ ਮੋਤੀ ਦੀ ਉਪਾਧੀ ਬਖਸ਼ੀ। ਗੁਰੂ ਕੀਆਂ ਸਾਖੀਆਂ ਅਨੁਸਾਰ ਇਸ ਤੋਂ ਅਗਾਮੀ ਗੁਰਸਿੱਖ ਜਥੇਬੰਦੀ ਦੀ ਅਗਾਮੀ ਸਫਾ ਵਿੱਚ ਆਣ ਖਲੋਤੇ, ਜਿਨ੍ਹਾਂ ਵਿੱਚ ਭਾਈ ਮਨੀ ਸਿੰਘ, ਬਚਿੱਤਰ ਸਿੰਘ, ਉਦੇ ਸਿੰਘ, ਅਨਿਕ ਸਿੰਘ, ਅਜਬ ਸਿੰਘ, ਅਜੈਬ ਸਿੰਘ, ਭਾਈ ਚਿੱਤਰ ਸਿੰਘ, ਦੀਵਾਨ ਧਰਮ ਸਿੰਘ, ਆਲਮ ਸਿੰਘ ਨੰਦਨਾ ਅਤੇ ਭਾਈ ਗੁਰਬਖਸ਼ ਸਿੰਘ ਰਾਮ ਕੰਵਰ, ਭਾਈ ਰਾਏ, ਭਾਈ ਮਲਤਾਨੀ, ਗੁਰਬਖਸ਼ ਸਿੰਘ, ਭਾਈ ਕਿਰਪਾ ਸਿੰਘ, ਭਾਈ ਗੁਰਬਖਸ਼ ਸਿੰਘ ਕਸ਼ਮੀਰੀ, ਸੁਬੇਗ ਸਿੰਘ, ਭਾਈ ਗੁਰਮੁਖ ਸਿੰਘ, ਭਾਈ ਸਨਮੁਖ ਸਿੰਘ ਦੱਤ, ਅਮਰੀਕ ਸਿੰਘ, ਭਾਈ ਦਇਆ ਸਿੰਘ ਪੁਰੋਹਿਤ, ਭਾਈ ਬਰਨਾ ਸਿੰਘ ਜੀ, ਭਾਈ ਲਾਲ ਸਿੰਘ ਜੀ ਪਸ਼ਾਵਰੀ, ਰੂਪ ਸਿੰਘ ਜੀ, ਸੋਢੀ ਦੀਪ ਸਿੰਘ ਜੀ, ਨੰਦ ਸਿੰਘ, ਨਾਨੂ ਸਿੰਘ ਦਿਲਵਾਲੀ, ਭਾਈ ਹਜ਼ਾਰੀ ਸਿੰਘ, ਭੰਡਾਰੀ ਸਿੰਘ, ਭਾਈ ਦਰਬਾਰੀ ਸਿੰਘ ਸਰਹੰਦੀ ਆਦਿ ਨੇ ਖੰਡੇ ਦੀ ਪਹੁਲ ਲਈ। ਦਸ਼ਮੇਸ਼ ਪਿਤਾ ਜੀ ਨੇ ਸਜਾਏ ਖਾਲਸਾ ਦੇ ਗੁਣਾਂ ਦਾ ਵਰਣਨ ਕਾ ਵਰਣਨ ਸਰਬ ਲੋਅ ਵਿੱਚ ਇਉਂ ਉਚਾਰਨ ਕੀਤਾ ਹੈ: ਖਾ ਅਸ ਖਾਲਸਾ ਖਾ ਖਾਲਸ ਪਦ ਪ੍ਰਾਪਤ ਨਿਰੰਕਾਰ ਸੋ ਸਰੂਪ ਮਹਾਨ। ਕਲਗੀਧਰ ਦਸ਼ਮੇਸ਼ ਪਿਤਾ ਜੀ ਦੀ ਹਜ਼ੂਰੀ ਵਿੱਚ ਰਹਿਣ ਵਾਲੇ ਬਵੰਜਾ ਕਵੀਆਂ 'ਚੋਂ ਕਵੀ ਸੈਨਾਪਤ ਦੇ ਲਿਖੇ ਸ੍ਰੀ ਗੁਰੂ ਸੋਭਾ ਗ੍ਰੰਥ ਅਨੁਸਾਰ ਫਿਰ ਗੁਰੂ ਪਰਿਵਾਰ ਨੇ ਵੀ ਅੰਮ੍ਰਿਤਪਾਨ ਕੀਤਾ। ਡਾਕਟਰ ਮਹਿੰਦਰ ਕੌਰ ਅਨੁਸਾਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੰਮ੍ਰਿਤ ਛਕਣ ਤੋਂ ਬਾਅਦ ਗੁਰੂ ਪਰਿਵਾਰ ਦੀ ਵਾਰੀ ਸੀ, ਜਿਸ ਵਿੱਚ ਉਸ ਸਮੇਂ ਮਾਤਾ ਗੁਜਰੀ ਜੀ, ਮਾਤਾ ਸੁੰਦਰੀ ਜੀ, ਮਾਤਾ ਜੀਤੋ ਜੀ ਅਤੇ ਤਿੰਨੇ ਸਾਹਿਬਜ਼ਾਦਿਆਂ ਸਾਹਿਬ ਅਜੀਤ ਸਿੰਘ, ਸਾਹਿਬ ਜੁਝਾਰ ਸਿੰਘ, ਸਾਹਿਬ ਜ਼ੋਰਾਵਰ ਸਿੰਘ ਜੀ ਨੇ ਵੀ ਅੰਮ੍ਰਿਤਪਾਨ ਕੀਤਾ। ਸਾਹਿਬਜ਼ਾਦਾ ਫਤਿਹ ਸਿੰਘ ਜੀ ਉਸੇ ਸਾਲ ਜਨਮੇ ਸਨ। ਉਸ ਸਮੇਂ ਆਪ ਜੀ ਦੀ ਆਯੂ ਪੈਂਤੀ ਦਿਨਾਂ ਦੀ ਸੀ। ਮਾਤਾ ਸਾਹਿਬ ਕੌਰ ਜੀ ਖਾਲਸਾ ਸਾਜਣ ਤੋਂ ਬਾਅਦ ਸੰਨ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਆਏ। ਉਹਨਾਂ ਨੂੰ ਵੀ ਪਰਿਵਾਰ ਤੇ ਉਹਨਾਂ ਦੇ ਭਰਾ ਭਾਈ ਸਾਹਿਬ ਸਿੰਘ ਜੀ ਸਹਿਤ ਅੰਮ੍ਰਿਤ ਛਕਾਇਆ ਗਿਆ। ਇਤਿਹਾਸ ਮਾਤਾ ਸੁੰਦਰੀ ਜੀ, ਪੰਨਾ ਛਿਆਲੀ। ਪ੍ਰੋਫੈਸਰ ਹਰਬੰਸ ਸਿੰਘ। ਗੁਰੂ ਗੋਬਿੰਦ ਸਿੰਘ ਜੀ ਦੀ ਲਿਖਤ ਅਨੁਸਾਰ ਖਾਲਸਾ ਸਾਜਨਾ ਪੁਰਬ 'ਤੇ ਅੱਸੀ ਹਜ਼ਾਰ ਲੋਕ ਸ੍ਰੀ ਅਨੰਦਪੁਰ ਸਾਹਿਬ ਇਕੱਤਰ ਹੋਏ ਸਨ। ਇੱਥੋਂ ਹੁਣ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤ ਬਖਸ਼ਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।